ਗੁਰਜੀਤ ਕੀ ਫਤਿਹ ਪੰਜ ਪਿਆਲੇ ਪੰਜ ਪੀਰ ਛਠੋਂ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੈ ਨੂਰ ਸਹਾਰ ਗੋਬਿੰਦ ਸواری ਚੱਲੀ ਪੀੜੀ ਸੋਡੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵਟ ਜੋ ਦਾ ਬਉ ਪਾਰ ਉਪਕਾਰੀ ਮੇਰੀ ਪੀਰੀ ਦੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰਿਆਈ ਦੇ ਤਖਤ ਤੇ ਬਰਾਜਮਾਨ ਹੋਣ ਤੋਂ ਪਰੰਤ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕੀਤੀ ਮੇਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਮੇਰੀ ਅਤੇ ਪੀਰੀ ਦਾ ਸਿਧਾਂਤ ਗੁਰੂ ਘਰ ਵਿੱਚ ਲਾਗੂ ਕੀਤਾ ਉਸ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਜਿੱਥੇ ਆਪ ਸ਼ਸਤਰ ਧਾਰੀ ਹੋਏ ਸਮੁੱਚੇ ਗੁਰਸਿੱਖਾਂ ਨੂੰ ਖਾਲਸਾ ਪੰਥ ਨੂੰ ਸ਼ਸਤਰ ਧਾਰੀ ਹੋਣ ਦਾ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਜਦੋਂ ਸੱਚੇ ਪਾਤਸ਼ਾਹ ਜੀ ਨੇ ਸਮੁੱਚੀ ਕੌਮ ਨੂੰ ਸ਼ਸਤਰਧਾਰੀ ਹੋਣ ਦਾ ਇਹ ਹੁਕਮ ਆਦੇਸ਼ ਲਾਗੂ ਕੀਤਾ ਤੇ ਜਿਸ ਨੂੰ ਮੁਗਲ ਬਾਦਸ਼ਾਹ ਜਰ ਨਾ ਸਕੇ ਜਿਸ ਦੇ ਸੱਟੇ ਵੱਜੋਂ अनेका ਕਾਰਨ ਪੈਦਾ ਕਰਕੇ ਉਹਨਾਂ ਨੇ ਤੇ ਸ਼ਾਹ ਜਹਾਂਨ ਉਸ ਵੇਲੇ ਬਾਦਸ਼ਾਹ ਸੀ ਉਸ ਨੇ ਮੁਖਲਿਸਖਾਂ ਦੀ ਅਗਵਾਈ ਦੇ ਹੇਠ 7000 ਫੌਜ ਚੜਾ ਕਰਕੇ ਸ੍ਰੀ ਅਮਰਤਸਰ ਸਾਹਿਬ ਜੀ ਤੇ ਤਾਵਾ ਬੋਲਿਆ ਧਾਨਸ਼ੀਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੋਗ ਅਗਵਾਈ ਹੇਠ ਮਹਾਨ ਗੁਰਸਿੱਖਾਂ ਨੇ ਧੰਨ ਬਾਬਾ ਬਿਰੀ ਚੰਦ ਸਿੰਘ ਸਾਹਿਬ ਜੀ ਵਰਗੇ ਮਹਾਨ ਗੁਰਸਿੱਖਾਂ ਨੇ ਮੁਗਲਿਸ਼ਕਾਂ ਦੀ ਅਗਵਾਈ ਵਿੱਚ ਚੜ੍ਹ ਕੇ ਆਈ ਮੁਗਲਿਆ ਹਕੂਮਤ ਦਾ ਡਟ ਕੇ ਮੁਕਾਬਲਾ ਕੀਤਾ ਤੇ ਜਿੱਤ ਪ੍ਰਾਪਤ ਕੀਤੀ ਧਾਨਸ਼ੀਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਜੀਵਨ ਕਾਲ ਵਿੱਚ ਚਾਰ ਜੰਗਾਂ ਲੜੀਆਂ ਫਤਿਹ ਚਾਰੇ ਜੰਗਾਂ ਵਿੱਚ ਫਤਿਹ ਪ੍ਰਾਪਤ ਕੀਤੀ ਪਰ ਕਿਉਂਕਿ ਸਿੱਖ ਧਰਮ ਵਿੱਚ ਇਹ ਪਹਿਲੀ ਜੰਗ ਸੀ ਤੇ ਪਹਿਲੀ ਜੰਗ ਵਿੱਚ ਫਤਿਹ ਖਾਲਸਾ ਪੰਥ ਦੀ ਹੋਈ ਇਸ ਕਰਕੇ ਅੱਜ ਦਾ ਜੋ ਦਿਹਾੜਾ ਜਿਸ ਨੂੰ ਕਿਲਾ ਲੋਹੜ ਦੀ ਜੰਗ ਵਜੋਂ ਮਨਾਇਆ ਜਾਂਦਾ ਪਹਿਲੀ ਜੰਗ ਫਤਿਹ ਦਿਵਸ ਪਹਿਲੀ ਫਤਿਹ ਦਿਵਸ ਦੇ ਰੂਪ ਵਿੱਚ ਮਨਾਇਆ ਜਾਂਦਾ ਉਸੇ ਹੀ ਰੂਪ ਵਿੱਚ ਅੱਜ ਪਹਿਲੀ ਜੰਗ ਪਹਿਲੀ ਫਤਿਹ ਦਿਵਸ ਨੂੰ ਮੁੱਖ ਰੱਖ ਕਰਕੇ ਤਨ ਤਨ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਤੋਂ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਹਿਬਾਨ ਜੀ ਦੀ ਅਗਵਾਈ ਹੇਠ ਨਗਰ ਕੀਰਤਨ ਦੀ ਪ੍ਰਾਰੰਭਤਾ ਕੀਤੀ ਜਾ ਰਹੀ ਹੈ ਜੋ ਕਿ ਵੱਖ-ਵੱਖ ਬਜ਼ਾਰਾਂ ਤੋਂ ਹੁੰਦਾ ਹੋਇਆ ਗੁਰਦੁਆ라 ਕਿਲਾ ਸ੍ਰੀ ਲੋਹਗੜ੍ਹ ਸਾਹਿਬ ਜੀ ਵਿਖੇ ਤਕਰੀਬਨ ਸ਼ਾਮ ਨੂੰ ਜਾ ਕੇ ਸਮਾਪਤੀ ਹੋਵੇਗੀ ਅੱਜ ਨਗਰ ਕੀਰਤਨ ਦੀ ਇਸ ਵੇਲੇ ਪ੍ਰਾਰੰਭਤਾ ਕੀਤੀ ਜਾ ਰਹੀ ਹੈ ਅੱਜ ਦਾ ਜੋ ਮਹਾਨ ਪਵਿੱਤਰ ਦਿਹਾੜਾ ਚੜ੍ਹਦੀ ਕਲਾ ਦਾ ਪ੍ਰਤੀਦ ਹੈ ਪਹਿਲੀ ਜੰਗ ਪਹਿਲੀ ਫਤਿਹ ਦੇ ਉਸ ਦੇ ਰੂਪ ਵਿੱਚ ਮਨਾਇਆ ਜਾਂਦਾ ਸਮੂਹ ਖਾਲਸਾ ਪੰਥ ਨੂੰ ਸਮੂਹ ਨਾਨਕ ਨਾਮ ਲੈਵਾ ਸੰਗਤਾਂ ਨੂੰ ਅੱਜ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ